ਸਭ ਤੋਂ ਪਹਿਲਾਂ ਤਾਂ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਔਰ ਬੜੀ ਖੁਸ਼ੀ ਹੋਈ ਅੱਜ ਉਹਨਾਂ ਦੇ ਇੱਥੇ ਸਥਾਨ ਤੇ ਆ ਕੇ ਅ, ਉਹਨਾਂ ਨੂੰ ਸ਼ਰਧਾਂਜਲੀ ਵੀ ਭੇਂਟ ਕੀਤੀ, ਫੁੱਲ ਭੇਂਟ ਕੀਤੇ, ਅਰਪਿਤ ਕੀਤੇ। ਸੋ ਬਹੁਤ ਕਮਾਲ ਦੀ ਸ਼ਖਸੀਅਤ ਨੇ ਜਿਹੜੇ ਅੱਜ ਵੀ ਜਿਨ੍ਹਾਂ ਦਾ ਸੰਵਿਧਾਨ ਭਾਰਤ ਦੇ ਵਿੱਚ ਲਾਗੂ ਹੋਇਆ ਔਰ ਦੱਬੇ ਕੁਚਲੇ ਲੋਕਾਂ ਦੀ ਗੱਲ ਕੀਤੀ, ਉਹਨਾਂ ਨੂੰ ਬਰਾਬਰਤਾ ਦਾ ਦਰਜਾ ਦਿਵਾਇਆ। ਔਰ ਉਹ ਉਹਨਾਂ ਵੇਲਿਆਂ 'ਚ ਜਦੋਂ ਕਲਾਸ ਤੋਂ ਵੀ ਉਹਨਾਂ ਨੂੰ ਦੂਰ ਬਿਠਾਇਆ ਜਾਂਦਾ ਸੀਗਾ, ਤੇ ਫਿਰ ਵੀ ਮੇਰਾ ਖਿਆਲ ਹੈ ਵੀ ਹੁਣ ਤੱਕ ਦੀਆਂ ਸਭ ਤੋਂ ਵੱਧ ਡਿਗਰੀਆਂ ਕਰਨ ਵਾਲੇ ਬਾਬਾ ਜੀ ਨੇ। ਸੋ ਮੈਂ ਉਹਨਾਂ ਨੂੰ ਸਜਦਾ ਕਰਦਾ ਜੀ।
ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ ਜੀ ਹਲਕੇ ਦੇ ਵਿੱਚ?
ਬਹੁਤ ਅੱਛਾ ਸਹਿਯੋਗ ਮਿਲ ਰਿਹਾ ਜੀ। ਕੱਲ੍ਹ ਅਸੀਂ ਫਰੀਦਕੋਟ ਅ, ਹਲਕੇ ਦੇ ਵਿੱਚ ਹੀ ਸੀਗੇ ਤੇ ਕਾਫੀ ਇੱਧਰ ਮੱਥਾ ਟੇਕਣ ਗਏ ਸੀ। ਆਪਣਾ ਰਾਮਪੁਰਾ ਹਲਕਾ ਦੇ ਵਿੱਚ ਵੀ ਸੀ, ਬਾਘਾ ਪੁਰਾਣਾ, ਤਿੰਨ ਅਸੀਂ ਕੰਸਟੀਚੁਐਂਸੀ ਕੱਲ੍ਹ ਕਵਰ ਕੀਤੀਆਂ। ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ 'ਚ ਨਤਮਸਤਕ ਹੋਏ ਹਾਂ ਔਰ ਬਹੁਤ ਹੀ ਅੱਛਾ ਰਿਸਪਾਂਸ ਮਿਲ ਰਿਹਾ ਜੀ। ਜਿੱਥੇ ਵੀ ਅਸੀਂ ਸਭਾ ਵੀ ਕੀਤੀ ਹੈ ਜਾਂ ਜਿੱਥੇ ਵੀ ਗਏ ਹਾਂ, ਜਿੱਥੋਂ ਦੀ ਵੀ ਲੰਘੇ ਹਾਂ, ਤਾਂ ਪ੍ਰਮਾਤਮਾ ਦੀ ਬਹੁਤ ਮਿਹਰ ਹੈ ਜੀ। ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਫਤਵਾ ਜ਼ਰੂਰ ਮਿਲੂਗਾ ਜੀ।
ਅਹ ਅਕਾਲੀ ਦਲ ਨੇ ਤੁਹਾਡਾ ਪੁਰਾਣਾ ਸਾਥੀ ਇੱਕ ਉਤਾਰਿਆ, ਨੌਂ ਸਾਲ ਤੁਹਾਡੇ ਨਾਲ ਰਿਹਾ।
ਅ, ਸਾਡਾ ਜਿਹੜਾ ਅ, ਮੈਂ ਸੱਚ ਪੁੱਛਾਂ ਤਾਂ ਮੁਕਾਬਲਾ ਜਿਹੜਾ ਆਪਣੇ ਆਪ ਨਾਲ ਹੀ ਹੈ ਜੀ, ਵੀ ਪ- ਪਹਿਲਾਂ ਕਿੱਥੇ ਹੈ, ਕਿੰਨੀਆਂ ਵੋਟਾਂ ਆਈਆਂ ਸੀ, ਹੁਣ ਕਿੰਨੀਆਂ ਆਉਣਗੀਆਂ।
ਕਰਮ ਜੀ, ਜਿਸ ਤਰ੍ਹਾਂ ਬੀਜੇਪੀ ਦਾ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਹੈ, ਕੀ ਲੱਗਦਾ ਹੈ ਵੀ ਪ- ਆਮ ਆਦਮੀ ਪਾਰਟੀ ਅਹ, ਸੀਟਾਂ ਕ- ਤੇਰਾਂ ਦੀਆਂ ਤੇਰਾਂ ਕੱਢ ਦੂ?
ਬਿਲਕੁਲ ਜੀ, ਬਿਲਕੁਲ ਜ- ਕੱਢੂਗੀ ਇਸ ਤਰ੍ਹਾਂ ਦੀ ਤਾਂ।
ਹੰਸਰਾਜ ਹੰਸ ਦਾ ਭਾਸ਼ਣ ਸਾਰਾ ਕਾਸੇ ਦੇ ਬਾਵਜੂਦ ਵੀ ਬੜਾ ਅਜੀਬ ਜਿਹਾ।
ਇਹ ਉਹਨਾਂ ਨੂੰ ਪਤਾ ਜੀ, ਇਹ ਮੇਰੇ ਨਹੀਂ ਕੁਝ ਕਹਿ ਸਕਦਾ।
ਤੁਹਾਡੇ ਖਿਲਾਫ ਕਦੇ ਨਹੀਂ ਬੋਲਿਆ।
ਨਹੀਂ ਜੀ, ਖਿਲਾਫ ਬੋਲ ਕੇ ਕੀ ਹੋਣਾ ਜੀ?
ਉਹਨਾਂ ਖਿਲਾਫ ਹੈ ਹੀ ਕੋਈ ਨਹੀਂ। ਦੇਖੋ, ਵਿਰੋਧ ਵਿੱਚ ਵੋਟ ਲੈਣੀ ਹੈ ਤੁਹਾਡੇ।
ਨਹੀਂ, ਦੇਖੋ ਜੀ, ਕਿਸੇ ਦੀ ਆਪਣੀ ਲਕੀਰ ਲੰਬੀ ਕਰਨੀ ਚਾਹੀਦੀ ਹੈ, ਕਿਸੇ ਦੀ ਛੋਟੀ ਕਰਕੇ ਥੋੜਾ ਲੰਬੀ ਕਰਨੀ ਹੈ। ਉਹਨਾਂ ਦਾ ਆਪਣਾ ਕੰਮ ਹੈ, ਮੇਰਾ ਆਪਣਾ ਕੰਮ ਹੈ। ਇੱਕ ਦੂਜੇ ਦੀ ਰਿਸਪੈਕਟ ਵੀ ਚਾਹੀਦੀ ਹੈ ਤੇ ਜਿਹੜੇ ਅ, ਸਿਧਾਂਤ ਤੁਹਾਡੇ ਅਲੱਗ-ਅਲੱਗ ਨੇ, ਵਿਚਾਰਧਾਰਾ ਤੁਹਾਡੀ ਅਲੱਗ ਹੋ ਸਕਦੀ ਹੈ, ਉਹ ਉਵੇਂ ਕਰਨੀ ਚਾਹੀਦੀ ਹੈ, ਪਰ ਨਿੱਜੀ ਤੌਰ ਤੇ ਕਿਸੇ ਨੂੰ ਨਹੀਂ ਉਹ ਕਰਨਾ ਚਾਹੀਦਾ।
ਜਿਹੜੇ ਵਿਰੋਧ ਕਰ ਰਹੇ ਆ, ਬੜੇ ਹਿੰਸਕ ਵੀ ਹੋ ਰਹੇ ਆ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੋ ਅ, ਸਾਡੀਆਂ ਸਰਕਾਰਾਂ ਨੇ, ਸੈਂਟਰ ਸਰਕਾਰ ਨੇ ਮਤਲਬ ਧੱਕਾ ਕੀਤਾ ਪੰਜਾਬ ਨਾਲ, ਲੋਕਾਂ 'ਚ ਗੁੱਸਾ ਹੈ, ਉਹ ਥੋੜਾ ਜਿਹਾ ਮਤਲਬ ਜਜ਼ਬਾਤੀ ਹੈਗੇ ਆ ਲੋਕ ਤੇ ਉਹ ਅ, ਕਰਦੇ ਨੇ ਤਾਂ ਕਰਕੇ।
ਅੱਜ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ, ਜਿਹੜੇ ਕਿ ਸਾਡੇ ਸੰਵਿਧਾਨ ਦੇ ਰਚੇਤਾ, ਦੱਬੇ ਕੁਚਲਿਆਂ ਦੀ ਆਵਾਜ਼ ਨੇ ਡਾਕਟਰ ਭੀਮ ਰਾਓ ਅੰਬੇਦਕਰ, ਉਹਨਾਂ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਦੇ ਮੌਕੇ ਤੇ ਅ, ਅਸੀਂ ਸਾਰਿਆਂ ਨੇ ਔਰ ਸਾਡੇ ਨਾਲ ਅੱਜ ਵਿਸ਼ੇਸ਼ ਤੌਰ ਤੇ ਅ, ਹਲਕਾ ਫਰੀਦਕੋਟ ਲੋਕ ਸਭਾ ਦੇ ਉਮੀਦਵਾਰ ਕਰਮਜੀਤ ਅਨਮੋਲ ਹੋਰਾਂ ਨੇ ਅੱਜ ਅ, ਡਾਕਟਰ ਸਾਹਿਬ ਨੂੰ ਇੱਥੇ ਆ ਕੇ ਪੁਸ਼ਪਮਾਲਾ ਅਰਪਣ ਕੀਤੀ ਹੈ ਔਰ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦਾ ਅਹਿਦ ਕੀਤਾ। ਅੱਜ ਦੇਖੋ, ਬਾਬਾ ਸਾਹਿਬ ਨੇ ਕਿਹਾ ਸੀ ਵੀ ਜਿਹੜੀ ਵਿੱਦਿਆ ਉਹ ਸ਼ੇਰਨੀ ਦਾ ਦੁੱਧ ਹੈ, ਉਹ ਸ਼ੇਰਨੀ ਦਾ ਦੁੱਧ ਹੈ, ਜਿਹੜਾ ਵੀ ਇਹਨੂੰ ਪੀਏਗਾ ਉਹ ਦਹਾੜੇਗਾ। ਦਿੱਲੀ ਦੇ ਵਿੱਚ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਆਮ ਲੋਕਾਂ ਨੂੰ ਵਿੱਦਿਆ, ਮਿਆਰੀ ਵਿੱਦਿਆ ਪ੍ਰਦਾਨ ਕੀਤੀ ਗਈ। ਲੋਕ ਦਹਾੜਨ ਲੱਗੇ ਤੇ ਲੋਕਾਂ ਨੇ ਵੱਡੇ ਵੱਡੇ ਤਾਨਾਸ਼ਾਹਾਂ ਨੂੰ ਤਿੰਨ ਵਾਰ ਪੜਤਾੜ ਕੇ ਪ- ਪਰਾਂ ਮਾਰਿਆ।